ਇਹ ਲੁਧਿਆਣਾ ਦੇ ਜਵਾ- ਜਵਾਹਰ ਨਗਰ ਕੈਂਪ ਦੇ ਵਿੱਚ ਇੱਕ ਮੌਂਕੀ ਆ ਗਿਆ, ਬਾਂਦਰ ਆ ਗਿਆ। ਦੇਖੋ ਕਿੱਦਾਂ ਐਕਸਰਸਾਈਜ਼ ਕਰ ਰਿਹਾ ਉਹ ਲੋਕ ਇਹ ਬਾਹਰ ਬਿਲਕੁਲ। ਹੈਲੋ।
ਇਹ ਚੜ ਗਏ ਉੱਤੇ।
ਉਹ ਫਸ ਗਿਆ, ਉੱਪਰ ਜਾਣ ਦੀ ਜਗ੍ਹਾ ਨਹੀਂ ਨਾ ਹੈਗੀ।
ਉਹ ਨਹੀਂ ਨਹੀਂ, ਉਹਨੇ ਵਾਪਸ ਆਣਾ। ਉਹ ਆ ਗਏ ਉਧਰੋਂ।
ਸੂਰਜ ਕੁਮਾਰ ਆ ਜੀ।
ਸੂਰਜ, ਇਹ ਜਿਹੜਾ ਬ- ਮੌਂਕੀ ਆਇਆ, ਕਿੰਨੇ ਸਮੇਂ ਤੋਂ ਆਇਆ ਹੋਇਆ?
ਇਹ ਹੋ ਗਿਆ ਜੀ ਚਾਰ ਪੰਜ ਸਮੇਂ ਤੋਂ ਹੋ ਗਿਆ ਜੀ ਆਇਆ।
ਆਇਆ।
ਹਾਂਜੀ।
ਤੇ ਬੱਚੇ ਛੋਟੇ ਛੋਟੇ, ਰਿਹਾਇਸ਼ੀ ਏਰੀਆ, ਲੱਗਦਾ ਵੀ ਕਿ ਨੁਕਸਾਨ ਕਰ ਸਕਦਾ ਮੌਂਕੀ?
ਹਾਂਜੀ ਹਾਂਜੀ, ਇਹ ਅਟੈਕ ਕਰ ਰਿਹਾ ਜੀ ਬੱਚਿਆਂ ਤੇ, ਛੋਟੇ ਛੋਟੇ ਬੱਚਿਆਂ ਤੇ ਅਟੈਕ ਕਰ ਰਿਹਾ ਜੀ।
ਆਇਆ। ਠੀਕ ਹੈ।
ਹਾਂਜੀ।
ਤੇ ਹੁਣ ਗਿਆ ਕਿੱਧਰ ਨੂੰ ਹੈ ਮੌਂਕੀ ਇਹ?
ਇਹ ਜੀ ਉਹ ਬਾਹਰ ਰੋਡ ਵੱਲ ਗਿਆ ਜੀ, ਕੋਚਰ ਮਾਰਕੀਟ ਵਾਲੀ ਸਾਈਡ ਤੇ।
ਅੱਛਾ, ਇਹ ਆਇਆ ਕਿਹੜੀ ਜਗ੍ਹਾ ਜਵਾਹਰ ਨਗਰ?
ਇਹ ਜਵਾਹਰ ਨਗਰ ਕੈਂਪ ਲੇਬਰ ਕਲੋਨੀ ਚ ਆਇਆ ਜੀ।
ਉਹ ਜੀ।
ਅੱਛਾ, ਕੀ ਕਹਿਣਾ ਚਾਹੋਗੇ?
ਜਵਾਹਰ ਨਗਰ ਕੈਂਪ 'ਚੋਂ ਬੋਲ ਰਹੇ ਆ।
ਹਾਂ।
ਇਹ ਦੋ ਤਿੰਨ ਦਿਨ ਹੋ ਗਿਆ ਜ- ਜ- ਆਪਣਾ ਘੁੰਮ ਰਿਹਾ ਇੱਧਰ ਬਾਂਦਰ, ਤੇ ਬੱਚੇ ਬਹੁਤ ਪਰੇਸ਼ਾਨ, ਕਿ ਹਾਦਸਾ ਵੀ ਹੋ ਸਕਦਾ, ਕਿ ਨੂੰ ਕੱਟ ਵੀ ਸਕਦਾ, ਵੱਢ ਵੀ ਸਕਦਾ, ਤੇ ਕੋਠੇ ਟੱਪ ਟੱਪ ਕੇ ਕਦੀ ਉੱਧਰ ਜਾਂਦਾ, ਕਦੀ ਉੱਧਰ ਜਾਂਦਾ।
ਲੱਗਦਾ ਪਲਿਆ ਹੋਇਆ ਪੂਰਾ ਕਹਿੰਦੇ।
ਪਲਿਆ ਚੰਗਾ ਤਗੜਾ ਜੀ ਇਹ, ਅਸੀਂ ਤੇ ਡਰ ਵੀ ਹੈ, ਬੱਚਿਆਂ ਦਾ ਡਰ ਹੈ ਕਿ ਇਹਨੂੰ ਕੱਟ ਵੀ ਸਕਦਾ, ਨੁਕਸਾਨ ਹੀ ਹੈ। ਬੜੀ ਮਿਹਨਤ ਵਾਲੀ ਗੱਲ ਹੈ ਤੇ ਤੁਸੀਂ ਬੜੀ ਇਹ ਕਾਰਵਾਈ ਕਰੋ।
ਜਲਾਲ ਮੈਕੇ ਨੂੰ ਮੈਸੇਜ ਦੇਣਾ ਚਾਹੁੰਦੇ ਹੋ ਕੀ?
ਜ਼ਰੂਰ ਜੀ ਜ਼ਰੂਰ, ਨੁਕਸਾਨ ਹੋ ਸਕਦਾ ਕੈਂਪ 'ਚ, ਬੱਚੇ ਨਿੱਕੇ ਨਿੱਕੇ ਆ, ਇੱਧਰ ਬਾਹਰ ਘੁੰਮਦੇ ਆ ਇੱਧਰ ਉੱਧਰ।
ਟੀ- ਟੀਮ ਭੇਜੀ ਜਾਵੇ ਤੇ ਜਗ੍ਹਾ ਤੇ ਵੀ ਆਇਆ ਹੋਇਆ ਤੇ ਲ-
ਟੀਮ ਬਹੁਤ।
ਇਹ ਜਵਾਹਰ ਨਗਰ ਕੈਂਪ 'ਚ ਆਇਆ ਜੀ ਤੇ ਬੱਚੇ ਡਰਦੇ ਪਏ ਆ ਜੀ ਤੇ ਬੱਚਿਆਂ ਨੂੰ ਨੁਕਸਾਨ ਨਾ ਜਾਵੇ ਤੇ ਅਟੈਕ ਕਰਦਾ ਪਿਆ ਜੀ ਉਹਨਾਂ।
ਹੂੰ। ਤੇ ਸਰ, ਕਿ ਕਦੋਂ ਦਾ ਇਹ, ਕਿੰਨੇ ਦਿਨਾਂ ਦਾ ਘੁੰਮ ਰਿਹਾ ਇਹ?
ਇਹ ਤਿੰਨ ਚਾਰ ਤਿੰਨ ਚਾਰ ਦਿਨ ਹੋ ਗਏ ਨੇ।
ਦੋ ਦਿਨ ਹੋ ਗਏ।
ਆਇਆ ਤੇ ਅੱਜ ਤੱਕ ਕੋਈ ਸਰਕਾਰੀ ਵਿਭਾਗ ਦੀ ਕੋਈ ਟੀਮ ਪਹੁੰਚੀ ਨਹੀਂ?
ਕੋਈ ਟੀਮ ਨਹੀਂ ਪਹੁੰਚੀ ਜੀ।
ਨਹੀਂ।